ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਬਿੱਟਾ ਜੀ, 2 ਮਿੰਟ ਆਪਣੇ ਵਿਚਾਰ। बांग्लादेशी हिंदुओं पे अत्याचार नहीं सहेंगे, नहीं सहेंगे। बांग्लादेशी हिंदुओं पे अत्याचार नहीं सहेंगे, नहीं सहेंगे। जय श्री राम।
ਜੈ ਜੈ ਸ਼੍ਰੀ ਰਾਮ।
जय जय श्री राम।
ਜੈ ਸ਼੍ਰੀ ਰਾਮ।
ਇਸ ਦੇ ਵਿੱਚ ਹਿੰਦੂਆਂ ਤੇ ਹਿੰਸਾ ਹੋਈ ਹੈ, ਕਤਲੇਆਮ ਹੋਇਆ ਹੈ, ਉਹਦੇ ਖਿਲਾਫ ਇਹ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਜਾ ਰਹੇ ਹਾਂ, ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ, ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜ਼ੀ ਹੋਵੇ, ਚਾਹੇ ਉਹ ਹਿੰਦੁਸਤਾਨ 'ਚ ਹੈ, ਚਾਹੇ ਉਹ ਹਿੰਦੁਸਤਾਨ ਦੇ ਬਾਹਰ ਹੈ, ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਹੈ, ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁੱਕਣੀ ਪੈਂਦੀ ਆ। ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਹੈ, ਇਹ ਬੰਗਲਾਦੇਸ਼ ਤੱਕ ਪਹੁੰਚਾਓ। ਜੇ ਉਹਨਾਂ ਦੀ ਸਰਕਾਰ ਸਕਸ਼ਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ, ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ। ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰਸੰਹਾਰ ਹੈ, ਇਹ ਬਰਦਾਸ਼ਤ ਨਹੀਂ ਹੋਏਗਾ। ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਚੰਦਰ ਭਾਜੀ?
ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ, ਬਹੁਤ ਮਾੜੀ ਘਟਨਾ। ਤੁਸੀਂ ਦੇਖਦੇ ਹੋ ਕਿ ਸਾਡਾ ਜਿਹੜਾ ਹਿੰਦੂ ਹੈਗਾ, ਇਸ ਵੇਲੇ ਬਿਲਕੁਲ ਸੁਰੱਖਿਅਤ ਨਹੀਂ ਹੈ। ਕਦੀ ਬੰਗਲਾਦੇਸ਼, ਕਦੀ ਪੱਛਮੀ ਬੰਗਾਲ, ਕਦੀ ਮਨੀਪੁਰ, ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ, ਉੱਥੇ ਵੀ ਸ਼ਿਵਲਿੰਗ ਜਿਹੜਾ ਹੈਗਾ ਖੰਡਿਤ ਕੀਤਾ ਗਿਆ। ਤੇ ਜਿਹੜੇ ਵੀ ਸਾਡੇ ਆ, ਅਸੀਂ ਸਿਰਫ ਸਾਡਾ ਜਿਹੜਾ ਧਰਮ ਇੱਕ ਇਹੋ ਜਿਹਾ ਧਰਮ ਹੈ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ। ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਸਾਡੇ ਹੀ ਮੰਦਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਸਾਡੇ ਹਿੰਦੂ ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਇਹਨੂੰ ਨੱਥ ਪਾਏ, ਜਿਹੜੀ ਆ ਪ੍ਰਥਾ ਚਲਦੀ ਆ ਰਹੀ ਆ, ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਚਲਦੀ ਪਈ ਆ, ਉਹਨੂੰ ਬੰਦ ਕੀਤੀ ਜਾਏ। ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨਤੀਜਾ ਜਿਹੜਾ ਭੁਗਤਣਾ ਪੈਣਾ।
ਕੀ ਕਹਿਣਾ ਚਾਹੋਗੇ ਜੀ?
ਸਰ, ਜ਼ਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ, ਜ਼ਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ, ਬਸ ਇਹੀ ਕਹਿਣਾ ਚਾਹਾਂਗਾ ਕਿ ਹਜੇ ਹੁਣ ਨਹੀਂ ਜਾਗੇ ਤੇ ਕਦੀ ਨਹੀਂ ਜਾਗਾਂਗੇ। ਹੁਣੇ ਮੌਕਾ ਹੈ, ਹਿੰਦੁਸਤਾਨ ਵਾਲੇ ਹੱਲੇ ਵੀ ਸੁਧਰ ਜਾਓ ਤੇ ਸਾਰੇ ਜਣੇ ਇਕੱਠੇ ਹੋ ਜਾਓ। ਸਾਰੇ ਭਾਈਆਂ ਅੱਗੇ ਇਹੀ ਬੇਨਤੀ ਹੈ, ਸਾਰੇ ਹਿੰਦੂਆਂ ਅੱਗੇ ਇਹੀ ਬੇਨਤੀ ਹੈ ਕਿ ਘਰ-ਬਾਰ ਜਿਹੜਾ ਹੈ, ਪੈਸਾ ਜਿਹੜਾ ਹੈ, ਸਭ ਇੱਥੇ ਹੀ ਰਹਿ ਜਾਣਾ ਹੈ। ਜੇ ਜਾਨ ਨਹੀਂ ਰਹੇਗੀ ਤੇ ਕੀ ਕਰੋਗੇ? ਆਪਣੀ ਜਾਨ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਜਾਗੋ। ਬਸ ਇਹੀ ਬੇਨਤੀ ਕਰਾਂਗਾ। ਧੰਨਵਾਦ।